Hello friends, welcome to Education Point. ਹਾਂਜੀ, ਅੱਜ ਆਪਾਂ idiom ਦਾ PART 2 ਕਰਨ ਜਾ ਰਹੇ ਹਾਂ ਜੀ, ਜਿਸ ਵਿੱਚ ਆਪਣੇ ਨਵੇਂ idioms ਆਏ ਨੇ ਜੀ, ਜੋ ਕਿ ਆਪਣੇ ਹਰ ਸਰਕਾਰੀ ਪੇਪਰ ਦੇ ਵਿੱਚ ਮੋਸਟ ਇੰਪੋਰਟੈਂਟ ਰਹਿਣ ਵਾਲੇ ਨੇ। ਸੋ ਸ਼ੁਰੂ ਕਰਨ ਜਾ ਰਹੇ ਹਾਂ ਜੀ। ਕਰੀ ਫੇਵਰ, ਧੋਖੇ ਨਾਲ ਕਿਸੇ ਤੋਂ ਮਦਦ ਲੈਣਾ। ਕਰੀ ਫੇਵਰ, ਧੋਖੇ ਨਾਲ ਕਿਸੇ ਤੋਂ ਮਦਦ ਲੈਣਾ। ਮੈਨ ਆਫ ਪਾਰਟਸ, ਗੁਣਵਾਨ ਵਿਅਕਤੀ। ਮੈਨ ਆਫ ਪਾਰਟਸ, ਗੁਣਵਾਨ ਵਿਅਕਤੀ। ਹੌਲ ਓਵਰ ਦਾ ਕੋਲ, ਝਿੜਕਣਾ। ਹੌਲ ਓਵਰ ਦਾ ਕੋਲ, ਝਿੜਕਣਾ। ਨੈਕਸਟ ਹੈਗਾ ਜੀ, ਨੈਕਸਟ ਜੀ, ਵਾਚ ਹੈਂਡ ਆਫ, ਕਰਨ ਲਈ ਕੋਈ ਕੰਮ ਨਾ ਹੋਣਾ। ਵਾਚ ਹੈਂਡ ਆਫ, ਕਰਨ ਲਈ ਕੋਈ ਕੰਮ ਨਾ ਹੋਣਾ। ਪਾਸ ਦਾ ਬਕ, ਇੱਕ ਦੂਜੇ ਉੱਤੇ ਦੋਸ਼ ਲਗਾਉਣਾ। ਪਾਸ ਦਾ ਬਕ ਕੀ ਹੁੰਦਾ ਜੀ? Idioms, ਇੱਕ ਦੂਜੇ ਉੱਤੇ ਦੋਸ਼ ਲਗਾਉਣਾ। ਨੈਸੈਸਰੀ ਐਵਿਲ, ਗਲਤ ਹੈ ਪਰ ਜ਼ਰੂਰੀ ਹੈ। ਨੈਸੈਸਰੀ ਐਵਿਲ, ਗਲਤ ਹੈ ਪਰ ਜ਼ਰੂਰੀ ਹੈ। ਨੈਕਸਟ, ਬਿਗ ਫਿਸ਼, ਉੱਚੀ ਪਹੁੰਚ ਵਾਲਾ। ਬਿਗ ਫਿਸ਼, ਉੱਚੀ ਪਹੁੰਚ ਵਾਲਾ। ਸਮਾਲ ਫਰਾਈ, ਆਮ ਆਦਮੀ। ਸਮਾਲ ਫਰਾਈ, ਆਮ ਆਦਮੀ। Fight to the finish. Fight to the finish ਕੀ ਹੁੰਦਾ ਜੀ? ਆਖਰੀ ਤੱਕ ਲੜਨਾ। ਫਾਈਟ ਟੂ ਦਾ ਫਿਨਿਸ਼, ਆਖਰੀ ਤੱਕ ਲੜਨਾ। ਹਾਂਜੀ, ਨੈਕਸਟ, ਪਲੇ ਦਾ ਗੈਲਰੀ, ਸਸਤੀ ਲੋਕਪ੍ਰਿਯਤਾ ਹਾਸਲ ਕਰਨਾ। ਪਲੇ ਦਾ ਗੈਲਰੀ, ਸਸਤੀ ਲੋਕਪ੍ਰਿਯਤਾ ਹਾਸਲ ਕਰਨਾ। ਥਰੋ ਆਫ ਦਾ ਗੀਅਰ, ਠੀਕ ਤਰੀਕੇ ਨਾਲ ਕੰਮ ਨਾ ਕਰਨਾ। ਥਰੋ ਆਫ ਦਾ ਗੀਅਰ, ਠੀਕ ਤਰੀਕੇ ਨਾਲ ਕੰਮ ਨਾ ਕਰਨਾ। ਥਰੋ ਸਪੈਨਰ, ਕਿਸੇ ਦੀ ਯੋਜਨਾ ਨੂੰ ਫੇਲ ਕਰਨਾ। ਕਿਸੇ ਦੀ ਯੋਜਨਾ ਨੂੰ ਫੇਲ ਕਰਨਾ। ਹਾਂਜੀ ਫਰੈਂਡਸ, ਅੱਜ ਆਪਾਂ ਨੇ idioms ਦਾ PART 2 ਕਵਰ ਕਰਿਆ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thanks for watching.